ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਵਲੌਗ 'ਚ। ਤੇ ਬਾਈ ਸ਼ਕਤੀਮਾਨ ਵਾਲੇ ਵੀਰਾਂ ਕੋਲ ਆਏ ਵੇ ਆਪਾਂ, ਤੇ ਬਾਈ ਨੇ ਅੱਜ ਦੋ ਰੋਟਾਵੇਟਰ ਬਾਈ ਇਕੱਠੇ ਹੀ ਡਿਲੀਵਰੀ ਕਰੇ ਆ ਸ਼ਕਤੀਮਾਨ ਦੇ। ਸੋ ਚੈੱਕ ਕਰ ਰਹੇ ਆ ਬਾਈ ਪੰਦਰਾਂ ਸੌ ਸੋਲਾਂ ਸੌ ਆਰਪੀਐਮ ਤੇ, ਦੇਖੋ ਪੂਰਾ ਵਧੀਆ ਐਨ ਸਾਇਲੈਂਟ। ਲੋ ਜੀ, ਤੇ ਬਾਈ ਦੋਨੋਂ ਚੱਲੇ ਆ ਇਹ ਇੱਧਰ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ। ਤੇ ਮਿੱਤਰੋ ਆਹ ਦੂਜਾ ਰੋਟਾਵੇਟਰ ਚੱਲਿਆ ਜੀ ਅੱਠ ਫੁੱਟਾ ਸ਼ਕਤੀਮਾਨ ਦਾ ਜੀ। ਇਹਦੇ ਵੀ ਹੁਣ ਸ਼ਾਫਟ ਸ਼ੂਟ ਕੱਸਤੀ ਬਾਈ, ਓਕੇ ਐਨ। ਇਹ ਵੀ ਹੁਣ ਚੌਦਾਂ ਪੰਦਰਾਂ ਸੌ ਚੱਕਰਾਂ ਤੇ ਚੈੱਕ ਲੱਗਿਆ ਕਰਨ। ਤੇ ਬਾਈ ਨੇ ਬਾਈ ਪੂਰੀ ਜਦੋਂ ਰੋਟਾਵੇਟਰ ਦਿੰਨੇ ਆ ਪੂਰਾ ਚੈੱਕ ਕਰਾ ਕੇ, ਚੱਕਰ ਬਾਅਦ ਵਿੱਚ ਵੀ ਖੇਤਾਂ ਵਿੱਚ ਜਾ ਕੇ ਚੱਕਰ ਮਿਲਾ ਕੇ ਆਉਂਦੇ ਆ। ਜੇ ਕੋਈ ਦਿੱਕਤਬਾਜੀ ਆਉਂਦੀ ਹੈ, ਚੱਕਰ ਨਹੀਂ ਮਿਲਦੇ ਤਾਂ ਬਾਈ ਇਹਦੀ ਤੁਹਾਨੂੰ ਪਤਾ ਵੀ ਪਿੱਛੇ ਤੇ ਗਰਾਰੀ ਚੇਂਜ ਕਰਨੀ ਪੈਂਦੀ, ਆਲੀ ਆਲੀ ਗਰਾਰੀ ਪਿੱਛੋਂ ਚੇਂਜ ਕਰਨੀ ਪੈਂਦੀ, ਫਿਰ ਉਹ ਵੀ ਬਾਈ ਚੇਂਜ ਕਰਕੇ ਦਿੰਦੇ ਨੇ। ਠੀਕ ਹੈ ਜੀ। ਇਹ ਅੱਠ ਫੁੱਟਾ ਬਾਈ ਟੌਪ ਮਾਡਲ, ਤਾਂ ਮੈਨੂੰ ਨਾਮ ਨਹੀਂ ਪਤਾ, ਸੈਮੀ ਚੈਂਪੀਅਨ ਪਲੱਸ ਆ ਇਹ ਮੈਨੂੰ ਲੱਗਦਾ ਜੀ। ਠੀਕ ਹੈ ਜੀ। ਤੇ ਆਹ ਚੱਲਿਆ ਬਾਈ ਸੱਤ ਫੁੱਟਾ ਸ਼ਕਤੀਮਾਨ ਦਾ ਜੀ। ਇਹ ਚੱਲਣਾ ਏ ਸਵਰਾਜ ਸੱਤ ਸੌ ਪੈਂਤੀ ਦੇ ਨਾਲ, ਤੇ ਜਿਹੜਾ ਦੂਆ ਏ ਬਾਈ ਉਹ ਚੱਲਣਾ ਅੱਠ ਸੌ ਪਚਵੰਜਾ ਨਾਲ, ਸੱਤ ਫੁੱਟਾ ਤੇ ਅੱਠ ਫੁੱਟਾ। ਬਾਕੀ ਬਾਈ ਤੁਹਾਨੂੰ ਪਤਾ ਯਾਰ ਕੁਆਲਿਟੀ ਇਹਨਾਂ ਦੀ ਵਧੀਆ ਰੋਟਾਵੇਟਰ ਨੇ। ਥੋੜ੍ਹੇ ਜਿਹੇ ਰੇਟ ਵਿੱਚ ਦੂਜੇ ਰੋਟਾਵੇਟਰ ਨਾਲੋਂ ਜ਼ਰੂਰ ਮਹਿੰਗੇ ਨੇ ਇੱਕ ਵਾਰ ਲੈਣ ਲੱਗੇ, ਪਰ ਵਧੀਆ ਚੀਜ਼ ਆ, ਲੰਬੇ ਟਾਈਮ ਚੱਲਣੇ ਵਾਲੀ, ਕੱਲ੍ਹ ਨੂੰ ਵੇਚਣਾ ਤਾਂ ਵਿਕ ਵੀ ਜਾਂਦਾ। ਤੇ ਸਭ ਤੋਂ ਬੜੀ ਗੱਲ ਬਾਈ ਕੱਲ੍ਹ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈ ਐਡੀ, ਵਧੀਆ ਜਿੱਦਾਂ ਮਰਜ਼ੀ ਪਾਣੀ ਮਾ ਚਲਾਈ ਜਾਓ, ਕੱਦੂ ਮਾ ਚਲਾਈ ਜਾਓ, ਸੀਲਾਂ ਸੂਲਾਂ ਦੀਆਂ ਘੱਟ ਬਹੁਤ ਘੱਟ ਦਿੱਕਤ ਆਉਂਦੀ ਖਰਾਬ ਹੋਣ ਦੀ। ਤੇ ਬਾਕੀ ਰੋਟਾਵੇਟਰ ਸਾਰੇ ਵਧੀਆ ਨੇ ਬਾਈ, ਜਿੰਨੇ ਵੀ ਕੰਪਨੀਆਂ ਬਣਾਉਂਦੇ ਨੇ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਹਰੇਕ ਦੀ ਆਪਣੀ ਆਪਣੀ ਕੁਆਲਿਟੀ, ਆਪਣਾ ਆਪਣਾ ਰੇਟ ਹੈ ਹਰੇਕ ਦਾ। ਤੇ ਬਾਕੀ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਪਸੰਦ ਆਉਂਦਾ, ਹਮੇਸ਼ਾ ਉਹੀ ਲਓ। ਤੇ ਜੇ ਤੁਸੀਂ ਮਤਲਬ ਕਿ ਚਾਹੁੰਦੇ ਵੀ ਵਧੀਆ ਚੀਜ਼ ਲੈਣੀ ਆ ਜਿਹੜੀ ਦਸ ਪੰਦਰਾਂ ਸਾਲ ਵਧੀਆ ਚੱਲੇ, ਤਾਂ ਸ਼ਕਤੀਮਾਨ ਦਾ ਬਾਈ ਬਹੁਤ ਵਧੀਆ, ਇੱਕ ਵਾਰ ਜ਼ਰੂਰ ਵਰਤ ਕੇ ਦੇਖੋ ਚਲਾ ਕੇ। ਠੀਕ ਹੈ ਜੀ। ਤੇ ਬਾਈ ਸਾਡਾ ਵੀਰ ਮਿੱਤਰ ਸੱਬਾ ਅੱਜ ਕਈ ਦਿਨਾਂ ਬਾਅਦ ਵੀਡੀਓ 'ਚ ਆਇਆ।
ਬਾਈ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ, ਕਿਆ ਹਾਲ ਆ ਸੱਬੇ ਵੀਰੇ?
ਬਸ ਠੀਕ ਆ ਵੀਰ।
ਸੱਬਾ ਬਾਈ ਅੱਜ ਬਿਜੀ ਆ ਸਵੇਰ ਦਾ।
ਉਹ ਦੋ ਰੂਟਾਵੇਟਰ ਜੱਦੇ ਬੁੱਕ ਹੋਏ ਵੇ ਤੇ ਕੱਲ੍ਹ ਦੇ।
ਠੀਕ ਹੈ ਜੀ।
ਇੱਕ ਧਨੋਆ ਪਿੰਡ, ਕਿਹੜਾ ਧਨੋਆ ਹੀ ਆ?
ਧਨੋਆ ਨਹੀਂ ਹੈਗਾ ਬਾਈ ਇੱਧਰ ਆਪਣਾ ਘਨੌਲਾ ਘੱਗੇ ਤੇ ਇੱਕ ਚੱਲਿਆ ਘਨੌਲੇ ਜੀ, ਇੱਕ ਚੱਲਿਆ ਢੇਰ ਮਜਾਰੀ।
ਧਨੋ ਧਨੌਲਾ, ਹਾਂ ਧਨੌਲਾ ਜੀ, ਉੱਥੇ ਜਾਣਾ ਹੈ। ਹਾਂ, ਇੱਕ ਢੇਰ ਮਜਾਰੀ।
ਢੇਰ ਮਜਾਰੀ ਦੋਏ ਸਮਝ ਲੈ ਇੱਧਰ ਚੱਲੇ ਅਨੰਦਪੁਰ ਸਾਹਿਬ ਏਰੀਏ 'ਚ।
ਹਾਂ, ਆ ਦੋਏ। ਹਾਂ, ਅਨੰਦਪੁਰ ਸਾਹਿਬ ਵੀ ਨਹੀਂ ਚੱਲੇ।
ਇੱਕ ਬਾਈ ਸਭੇ ਹੋਰ ਆ ਗਿਆ ਆਉਂਦਾ ਟਰੈਕਟਰ ਲੈ।
ਉਹ ਬਾਈ ਦਾ ਬਲੌਕ ਉਹ ਕਿਹੜਾ ਰੇਹ ਵਾਲਾ ਰਿਪੇਅਰ ਕਰਿਆ।
ਅੱਛਾ, ਰੇਹ ਵਾਲਾ ਜੁਗਾੜ ਆ, ਠੀਕ ਆ ਬਾਈ। ਕੰਮ ਸਭੇ ਨੂੰ ਖਾਸੇ ਹੁੰਦੇ ਆ, ਪਹਿਲਾਂ ਸ਼ਾਫਟ ਵੱਢਣੀ ਆ ਮਿਣ ਕੇ, ਹਨਾ ਸਭੇ?
ਬਾਈ ਕਾਫੀ ਕੰਮ ਕਰਨੇ ਪੈਂਦੇ ਆ।
ਸ਼ਾਫਟਾਂ ਅਲੱਗ-ਅਲੱਗ ਹੁੰਦੀਆਂ ਸਾਰਿਆਂ ਦੀਆਂ, ਫੇਰ ਕੱਲ੍ਹ ਨੂੰ ਚੱਕਰ
ਫਿਰ ਟਰੈਕਟਰ ਦੇ ਮਗਰ ਪਾ ਕੇ ਚੈੱਕ ਕਰਨਾ ਪੈਂਦਾ, ਗੇੜਿਆਂ ਦਾ ਵੀ ਕਰਨਾ ਪੈਂਦਾ।
ਫੇਰ ਕੱਲ੍ਹ ਨੂੰ ਚੱਕਰਾਂ ਦਾ ਵੀ ਕਈ ਵਾਰ ਹੋ ਜਾਂਦਾ, ਗੇੜੇ ਵੀ ਮਿਲਾਉਣੇ ਪੈਣੇ।
ਉਹ ਗਰਾਰੀਆਂ ਚੇਂਜ, ਗਰਾਰੀਆਂ ਹੁੰਦੀਆਂ, ਸਟੀਲ ਟਾਈਪ ਗਰਾਰੀਆਂ ਹੁੰਦੀਆਂ।
ਸਭੇ ਫਿਰ ਗਰਾਰੀ ਬਦਲਣੀ ਪੈਂਦੀ ਉਹਦੀ। ਅੱਛਾ, ਵੈਸੇ ਤਾਂ ਬਾਈ ਸੱਬਾ ਤੁਹਾਨੂੰ ਪਤਾ ਹੈ ਵੀ ਮਿਸਤਰੀ ਟਰੱਕਾਂ ਦਾ, ਪਰ ਹੁਣ ਇਹ ਰੋਟਾਵੇਟਰ ਵੀ ਐਨ ਜਿਹੜਾ ਮਰਜ਼ੀ ਇਹਨੂੰ ਦੇ ਦਿਓ ਰੋਟਾਵੇਟਰ, ਸੁਪਰ ਸੀਡਰ, ਆਲ ਰਾਊਂਡਰ ਇਹ ਬੰਦਾ। ਠੀਕ ਆ। ਹੋਰ ਸੱਬੇ ਵੀਰੇ ਨਵੀਂ ਤਾਜੀ ਕੋਈ?
ਬਸ ਠੀਕ ਆ ਵੀਰ।
ਠੀਕ ਆ,
ਆਹ ਸੱਤ ਸੌ ਪੈਂਤੀ, ਅੱਠ ਸੌ ਪਚਵੰਜਾ ਹੈ ਤਾਂ ਭਰਾ ਚੇਂਜ ਦੋਵੇ ਭਾਈ ਭਾਈ।
ਠੀਕ ਆ, ਹਾਂ ਭਾਈ ਭਾਈ ਹਾਂ ਠੀਕ ਆ ਬਾਈ। ਤੇ ਬਾਕੀ ਬਾਈ ਤੁਹਾਨੂੰ ਪਤਾ ਬਾਈ ਪੂਰਾ ਦਿਲਦਾਰ ਬੰਦਾ ਆਪਣਾ ਐਨ। ਤੇ ਅੱਜ ਤਾਂ ਲੱਗਦਾ ਸੋਫੀ ਬਾਈ, ਅੱਜ ਤਾਂ ਇਹਨੇ ਮੈਨੂੰ ਲੱਗਦਾ ਪੀਤੀ ਵੀ ਨਹੀਂ ਹੈਗੀ, ਤੇ ਜਿੱਦਣ ਪੀਤੀ ਵੀ ਹੁੰਦੀ ਉਦਣ ਦਾ ਫਿਰ ਇਹ ਗੱਲਾਂ ਪੂਰੀਆਂ ਛੱਡਦਾ ਇਹ। ਠੀਕ ਹੈ ਜੀ। ਬਾਕੀ ਬਾਈ ਅੱਜ ਇਹਨਾਂ ਕੋਲ ਉਹ ਵੀ ਆਇਆ ਹੋਇਆ ਇੱਕ ਆਪਣਾ ਰਿਪੇਅਰ ਵਾਸਤੇ, ਜਿਹੜਾ ਹੁੰਦਾ ਹੈ ਆਪਣਾ ਰੇਹ ਵਾਲਾ ਪਲਾਂਟਰ। ਲੋ ਜੀ ਬਾਈ, ਬਾਈ ਨੂੰ ਕਿੱਟ ਦੇਤੀ, ਟੂਲ ਕਿੱਟ, ਮੁਬਾਰਕਾਂ ਬਹੁਤ ਬਹੁਤ। ਹਾਂ ਠੀਕ ਹੈ ਜੀ, ਠੀਕ ਹੈ ਜੀ, ਮੁਬਾਰਕਾਂ ਬਾਈ ਜੀ ਰੋਟਾਵੇਟਰ ਦੀਆਂ।
ਮੁਬਾਰਕਾਂ ਬਾਈ ਤੁਹਾਨੂੰ।
ਹਾਂਜੀ ਹਾਂਜੀ ਠੀਕ ਹੈ ਜੀ।
ਮੁਬਾਰਕਾਂ ਵੀ।
ਕਿਹੜੇ ਪਿੰਡ ਚੱਲਿਆ ਬਾਈ ਇਹ ਵਾਲਾ?
ਢੇਰ ਮਜਾਰੀ ਵੀ ਅਨੰਦਪੁਰ ਸਾਹਿਬ।
ਢੇਰ ਮਜਾਰੀ, ਆਨੰਦਪੁਰ ਸਾਹਿਬ ਤੋਂ ਅੱਗੇ ਜਾ ਰਹੇ ਹੈ ਨਾ ਜੀ।
ਅਨੰਦਪੁਰ ਸਾਹਿਬ ਤੋਂ। ਹਾਂਜੀ ਹਾਂਜੀ, ਢੇਰ ਪਿੰਡ ਆ।
ਠੀਕ ਹੈ ਠੀਕ ਹੈ। ਪਹਿਲਾਂ ਦੇਖਿਆ ਵੀਰੇ ਸ਼ਕਤੀਮਾਨ ਦਾ ਚੱਲਦਾ ਕਿਤੇ?
ਸਾਡੇ ਪਿੰਡ ਵਿੱਚ ਚੱਲਦੇ ਹੈਗੇ ਬਾਈ, ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਸ਼ਕਤੀਮਾਨ ਦਾ ਲੈ ਕੇ ਆਓ ਜੇ ਲੌਂਗ ਲਾਈਫ ਚਲਾਉਣਾ ਹੈ।
ਠੀਕ ਠੀਕ ਆ, ਆਪਣੇ ਪਿੰਡ ਹੈਗੇ ਆ ਮਤਲਬ ਕਿ।
ਹਾਂ, ਆਪਣੇ ਪਿੰਡ ਹੈਗੇ ਆ, ਉਹਨਾਂ ਨੇ ਕਿਹਾ ਜੀ, ਇੱਥੋਂ ਹੀ ਗਏ ਆ ਪਹਿਲਾਂ ਵੀ ਉਹ।
ਠੀਕ ਹੈ ਜੀ, ਠੀਕ ਹੈ ਵੀਰੇ,
ਤੇ ਉਹਨਾਂ ਨੇ ਕਿਹਾ ਕਿ ਬਾਈ ਜੇ ਸੌਖੇ ਰਹਿਣਾ ਏ ਤਾਂ ਲੈ ਕੇ ਆਓ, ਕਿਉਂਕਿ ਉਹ ਕਹਿੰਦਾ ਸੀਗਾ ਬਾਈ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ।
ਠੀਕ ਆ ਵੀਰੇ। ਹਾਂਜੀ ਬਿਲਕੁਲ ਜੀ, ਬਿਲਕੁਲ ਠੀਕ ਆ
ਠੀਕ ਹੈ ਨਾ?
ਚੀਜ਼ ਵਧੀਆ ਆ।
ਵੀਰੇ, ਚਲੋ ਠੀਕ ਆ, ਓਕੇ ਜੀ, ਓਕੇ ਠੀਕ ਹੈ।
ਹਾਂ, ਚੀਜ਼ ਵਧੀਆ ਬਣ ਗਈ ਹੈ।
ਤੇ ਬਾਈ ਬਾਈ ਨੇ ਕਹਿੰਦਾ ਵੀ ਸਸਤਾ, ਚਲੋ ਬਾਈ ਸਸਤੇ ਵੀ ਹਰੇਕ ਦਾ ਆਪਣਾ ਆਪਣਾ ਬਜਟ ਹੁੰਦਾ, ਕਿਸੇ ਨੇ ਘੱਟ ਵੀ ਲਾਉਣੇ ਹੁੰਦੇ, ਕਿਸੇ ਨੇ ਵੱਧ ਵੀ ਲਾਉਣੇ ਹੁੰਦੇ, ਠੀਕ ਹੈ ਜੀ। ਤੇ ਜਿੰਨੇ ਵੀ ਬਣਾਉਂਦੇ ਆ ਬਾਈ ਸਾਰੇ ਵਧੀਆ ਬਣਾਉਂਦੇ ਨੇ, ਆਪਾਂ ਤਾਂ ਹਰੇਕ ਵੀਡੀਓ 'ਚ ਆਹੀ ਕਹਿੰਦੇ ਨੇ।
ਆ ਜਾ ਮੂਹਰੇ ਆ, ਤੈਨੂੰ ਫੜਾਉਣਾ ਚਾਬੀਆਂ, ਆ ਜਾ।
ਤੇ ਲਓ ਜੀ ਇੱਕ ਕਿੱਟ ਹੋਰ ਦੇ ਦਿੱਤੀ ਅੱਠ ਫੁੱਟੇ ਦੀ। ਠੀਕ ਹੈ ਜੀ, ਹਾਂ ਠੀਕ ਆ ਸਭੇ ਵੀਰੇ, ਮੁਬਾਰਕਾਂ ਜੀ ਵੀਰੇ ਸਾਰਿਆਂ ਨੂੰ।
ਮੁਬਾਰਕਾਂ ਜੀ ਤੁਹਾਨੂੰ, ਮੁਬਾਰਕਾਂ।
ਹਾਂਜੀ ਹਾਂਜੀ ਠੀਕ ਹੈ ਜੀ।
ਲੈ ਫੜ ਹੁਣ ਤੇਰੀਆਂ ਚਾਬੀਆਂ ਇਹ, ਠੀਕ ਆ।
ਇਹ ਚੱਲਿਆ ਜੀ ਆਪਣਾ ਘਨੌਲੇ ਹੈ ਨਾ ਜੀ, ਘਨੌਲੇ ਪਿੰਡ।
ਹਾਂਜੀ ਹਾਂਜੀ
ਠੀਕ ਹੈ ਜੀ। ਪਹਿਲਾਂ ਆਪਣੇ ਚੱਲਦੇ ਆ ਸ਼ਕਤੀਮਾਨ ਦੇ, ਦੇਖਿਆ ਚੱਲਦਾ ਕਿਤੇ?
ਹਾਂਜੀ ਹਾਂ, ਸਾਡੇ ਕੋਲ ਆਪਣਾ ਹੈਗਾ।
ਅੱਛਾ ਹੈਗਾ ਜੀ, ਠੀਕ ਆ, ਮੈਂ ਕਿ ਦੂਆ ਲੈ ਕੇ ਚੱਲੇ ਤੁਸੀਂ।
ਹਾਂ ਹਾਂਜੀ।
ਠੀਕ ਹੈ ਜੀ, ਠੀਕ, ਓਕੇ ਜੀ, ਓਕੇ। ਬਾਈ ਬਾਈ ਨੇ ਕਹਿੰਦੇ ਸਾਡੇ ਕੋਲ ਵੀ ਪਹਿਲਾਂ ਚੱਲਦਾ ਸ਼ਕਤੀਮਾਨ ਦਾ, ਹੁਣ ਦੂਆ ਲੈ ਕੇ ਚੱਲੇ ਆ। ਤੇ ਚਲੋ ਵਧੀਆ, ਬਸ ਠੀਕ ਹੈ ਜੀ, ਓਕੇ ਜੀ।
ਆਪਾਂ ਤਾਂ ਪੈਂਤੀ ਹਾਰਸ ਪਾਵਰ ਨੂੰ ਹੀ ਚੱਲਦਾ।
ਇੱਕ ਮਿੰਟ ਵੀਰੇ, ਇੱਕ ਮਿੰਟ। ਅੱਛਾ ਜੀ, ਬਾਕੀ ਬਾਈ ਆਪਣੇ ਆਪਣੇ ਖੇਤ ਦੀ ਮਿੱਟੀ।
ਹਾਂ, ਤਾਂ ਉਹਦੇ ਨਾਲ ਬਹੁਤ ਲੋਡ ਪਰ ਨਹੀਂ ਚੱਲਦਾ, ਬੜਾ ਆਸਾਨ ਚੱਲਦਾ।
ਠੀਕ ਹੈ ਜੀ, ਬਾਕੀ ਮਿੱਟੀ ਤੇ ਡਿਪੈਂਡ ਕਰਦਾ ਬਾਈ ਕਿਹੀ ਜਿਹੀ ਮਿੱਟੀ ਆ, ਜਿਹੜਾ ਡਾਕਰ ਆ ਜਿੱਦਾਂ ਰੇਸਲੀ ਮਿੱਟੀ, ਏਰੀਆ ਏਰੀਆ ਦਾ ਫਰਕ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ ਬਾਈ, ਚਲੋ ਠੀਕ ਹੈ ਜੀ ਬਾਈ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ ਜੀ।